ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਕ ਮਿੱਤਲ, ਚੈਨਲ Rang Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਚੰਡੀਗੜ੍ਹ ਯੂਨੀਵਰਸਿਟੀ ਤੋਂ ਲਾਈਵ ਹਾਂ, Punjab University ਤੋਂ ਸਾਡੇ ਨਾਲ ਨੇ ਬਾਈ Cherry Brar ਜੀ। ਸੋ ਅਕਸਰ ਹੀ ਬਾਈ ਪੰਜਾਬ ਦੇ ਮੁੱਦਿਆਂ ਤੇ ਲਾਈਵ ਹੁੰਦੇ ਆ। ਧਰਨਾ ਲੱਗਿਆ ਹੈ Punjab University ਦੇ ਵਿੱਚ। ਯੂਨੀਵਰਸਿਟੀ ਸਾਰਿਆਂ ਨੂੰ ਪਤਾ ਹੀ ਹੈ ਕਿ ਸੈਂਟਰ ਦੇ ਅੰਡਰ ਲਾਸਟ ਜਿਹੜਾ ਇਹਨਾਂ ਦਾ ਫੈਸਲਾ ਆ ਚੁੱਕਿਆ ਹੈ। ਤੋਂ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਿਲਕੁਲ ਠੀਕ ਹੈ ਜੀ।
ਬਾਈ, ਕੀ ਮੁੱਦਾ ਹੈ ਜੀ, ਕੀ ਹੈਗਾ ਇਸ ਟਾਈਮ, ਕੀ ਚੱਲ ਰਿਹਾ ਹੈਗਾ ਜੀ?
ਦੇਖੋ ਬਾਈ ਜੀ, ਵਾਰੀ-ਵਾਰੀ ਹਰੇਕ ਚੈਨਲ ਤੇ ਹਰੇਕ ਥਾਂ ਗੱਲ ਹੁਣ ਚੱਲ ਰਹੀ ਹੈਗੀ ਹੈ ਕਿ ਸੈਨੇਟ ਦੀ ਹੋਂਦ ਨੂੰ, ਸੈਨੇਟ ਨੂੰ ਖੋਹਿਆ ਜਾ ਰਿਹਾ ਹੈਗਾ। ਇਹਦੀ ਜਿਹੜੀ 91 ਮੈਂਬਰਾਂ ਦੀ ਸਟਰੈਂਥ ਸੀ, ਉਹਨੂੰ 31 ਤੇ ਲਿਆ ਕੇ ਤੇ ਜਿਹੜੀ ਗ੍ਰੈਜੂਏਟ ਕਨਸਟੀਟੂਐਂਸੀ ਹੈ, ਜਿਹੜੀ ਇਲੈਕਟ ਹੋ ਕੇ ਮੈਂਬਰ ਆਉਂਦੇ ਸੀ, ਉਹਨਾਂ ਨਾਲ ਧੱਕਾ ਹੋ ਕੇ ਉਹ ਕੰਪਲੀਟਲੀ ਖਤਮ ਕੀਤੀ ਜਾ ਰਹੀ ਹੈ।
ਜੀ ਬਾਈ।
ਅੱਛਾ, ਹੁਣ ਮੇਨ ਗੱਲ ਇਹ ਹੈਗੀ ਹੈ ਬ੍ਰਦਰ, ਜਦੋਂ ਆਪਾਂ ਸੋਚੀਏ ਵੀ ਪੰਜਾਬ ਨੇ ਕਿਸ ਪੁਆਇੰਟ ਤੇ ਦੇਸ਼ ਦਾ ਸਾਥ ਨਹੀਂ ਦਿੱਤਾ। ਹਰੇਕ ਚੀਜ਼ 'ਚ ਤੁਸੀਂ ਦੇਖੋ, ਕੋਈ ਆਰਮੀ ਦੀ ਗੱਲ ਹੋਵੇ, ਕਿਸੇ ਚੀਜ਼ ਤੇ ਕੋਈ ਪੰਜਾਬੀਅਤ ਦੀ ਗੱਲ ਹੋਵੇ, ਕਿਸੇ ਪੁਆਇੰਟ ਤੇ ਦੇਸ਼ ਨੂੰ ਪੰਜਾਬ ਦੀ ਲੋੜ ਹੈ, ਆਪਾਂ ਵੱਧ ਚੜ੍ਹ ਕੇ ਖੜੇ ਹਾਂ।
ਹਰੇਕ ਜਗ੍ਹਾ ਖੜਦੇ ਜੀ ਪੰਜਾਬ ਸਭ ਤੋਂ ਅੱਗੇ।
ਬਿਲਕੁਲ ਜੀ। ਇਹ ਐਂ ਕਿਉਂ ਹੁੰਦਾ ਹੈਗਾ ਕਿ ਜਦੋਂ ਕੋਈ ਇਹੋ ਜਿਹਾ ਪੁਆਇੰਟ ਆਉਂਦਾ ਹੈਗਾ, ਉਹਦੇ ਤੇ ਪੰਜਾਬ ਨਾਲ ਵਿਤਕਰਾ ਕਰਿਆ ਜਾਂਦਾ ਹੈਗਾ ਕੇਂਦਰ ਸਰਕਾਰ ਵੱਲੋਂ, ਹੋਰ ਅਥਾਰਟੀਆਂ ਵੱਲੋਂ। ਅੱਛਾ, ਹੁਣ ਮੇਨ ਗੱਲ ਇਹ ਹੈਗੀ ਹੈ ਵੀ ਦੇਖੋ ਵੀ ਇਹ ਸੈਨੇਟ 1966 ਦਾ ਜਿਹੜਾ ਐਕਟ ਹੈਗਾ ਹੈ, ਪੰਜਾਬ ਆਰਗੇਨਾਈਜੇਸ਼ਨ ਐਕਟ, ਉਹਦਾ ਆਰਟੀਕਲ 72 ਇਹ ਕਹਿੰਦਾ ਹੈਗਾ ਕਿ ਇਸ ਆਰਗੇਨਾਈਜੇਸ਼ਨ ਸੈਟਅਪ ਨੂੰ ਜੇ ਆਪਾਂ ਕਿਸੇ ਹਿਸਾਬ ਨਾਲ ਅਮੈਂਡ ਜਾਂ ਚੇਂਜ ਕਰਨਾ ਹੈਗਾ, ਤਾਂ ਪੰਜਾਬ ਸਰਕਾਰ ਦੀ ਵਿਧਾਨ ਸਭਾ ਹੀ ਉਹਦੇ 'ਚ ਚੇਂਜਸ ਕਰ ਸਕਦੇ ਹੈਗੇ। ਕੋਈ ਵੀ ਹੋਰ ਅਦਾਰਾ ਕਿਸੇ ਪੁਆਇੰਟ ਤੇ ਉਹਨੂੰ ਨੋਟੀਫਾਈ ਕਰਕੇ ਆਏ ਤੁਗਲਕੀ ਫਰਮਾਨ ਦੇ ਕੇ ਇਹ ਚੀਜ਼ ਨਹੀਂ ਕਰ ਸਕਦਾ ਹੈਗਾ, ਜਿਵੇਂ ਇਹ ਨੋਟੀਫਾਈ ਕੀਤਾ ਗਿਆ ਹੈ। ਹੁਣ ਪੰਜਾਬ ਦੇ ਬਹੁਤ ਜਿਹੇ ਇਹੋ ਜਿਹੇ ਮੁੱਦੇ ਹੈ ਜਿਹਦੇ 'ਚ ਕੇਂਦਰ ਸਰਕਾਰ ਦੇ ਸ਼ਮੂਲੀਅਤ ਦੀ ਲੋੜ ਹੈਗੀ ਹੈ, ਉਹਨਾਂ ਨੂੰ ਉਸ ਚੀਜ਼ ਬਾਰੇ ਵਾਚਣਾ ਚਾਹੀਦਾ ਹੈਗਾ। ਆਪਣਾ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਹੁਣ ਪਿੱਛੇ ਆਪਾਂ BBMB ਦੀ ਗੱਲ ਕਰ ਰਹੇ ਸੀ, ਉਹਨਾਂ ਨੂੰ ਪਿੱਛੇ ਛੱਡ ਕੇ ਇੱਕ ਆਰਗੇਨਾਈਜੇਸ਼ਨ ਸੈਟਅਪ ਜਿਹੜਾ Punjab University ਦਾ ਹੈਗਾ, ਉਹਦੇ ਵਿੱਚ ਆਲਰੇਡੀ ਜਿਹੜੀ ਸਿੰਡੀਕੇਟ ਸੈਨੇਟ ਸਹੀ ਚੱਲ ਰਹੀ ਹੈ, ਉਹਨੂੰ ਨੋਟੀਫਾਈ ਕਰਕੇ ਉਹਨੂੰ ਖਤਮ ਕਰਨ ਦੀ ਕੀ ਲੋੜ ਪੈ ਗਈ ਸੀ ਵੀ ਆਪਾਂ ਨੂੰ ਇੰਨੀ ਹੇਸਟੀ ਵੇ ਦੇ ਵਿੱਚ ਇਹਨੂੰ ਨੋਟੀਫਾਈ ਕਰਕੇ ਤੇ ਖਤਮ ਕਰਨਾ ਪਿਆ? ਕੀ ਆਪਾਂ ਇਹ ਚਾਹੁੰਦੇ ਹੈਗੇ ਆ ਵੀ ਜਿਹੜੇ ਇਲੈਕਟਿਡ ਮੈਂਬਰ ਹੈਗੇ ਆ, ਜਿਹੜੇ ਕਿ ਅਸਲ ਦੇ ਵਿੱਚ ਇਸ ਯੂਨੀਵਰਸਿਟੀ ਦੀ ਆਵਾਜ਼ ਚੱਕਦੇ ਸੀਗੇ, ਇਸ ਕਾਲਜਾਂ ਦੀ, ਇਹ ਹੁਣ Punjab University ਦੇ ਨਾਲ ਘੱਟ ਤੋਂ ਘੱਟ 200 ਐਫੀਲੀਏਟਡ ਕਾਲਜ ਜਿਨ੍ਹਾਂ ਦਾ 2 ਲੱਖ 2.5 ਲੱਖ ਸਟੂਡੈਂਟ ਹੈਗਾ ਜਿਹੜਾ ਇਸ ਚੀਜ਼ ਨਾਲ ਇਫੈਕਟ ਹੁੰਦਾ ਹੈ।
ਬਿਲਕੁਲ ਜੀ।
ਹੁਣ ਇਸ 31 ਮੈਂਬਰੀ ਦਾ ਜਿਹੜਾ ਢਾਂਚਾ ਇਹਨਾਂ ਨੇ ਕਮੇਟੀ ਬਣਾਈ ਹੈ, ਉਹਦੇ ਨਾਲ ਉਹਨਾਂ ਨਾਲ ਧੱਕਾ ਕਿਵੇਂ ਹੋ ਰਿਹਾ ਬ੍ਰਦਰ? ਉਹ ਧੱਕਾ ਇਸ ਕਰਕੇ ਹੋ ਰਿਹਾ ਹੈਗਾ ਵੀ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਲਈ ਸਿਰਫ 5 ਹੀ ਮੈਂਬਰ ਰਹਿ ਜਾਣਗੇ। ਇਸ ਢਾਂਚੇ ਦੇ ਵਿੱਚ ਸਿਸਟਮ ਇਹੋ ਜਿਹਾ ਹੈਗਾ ਵੀ ਉਹ ਕਾਲਜਸ ਦੇ ਸਟੂਡੈਂਟ ਬੱਚੇ ਜਿਹੜੇ ਹੈਗੇ ਆ, ਉਹ ਲਰਚ 'ਚ ਰਹਿ ਜਾਣਗੇ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਸਹੀ ਮਿਲਣੀ ਨਹੀਂ ਹੈਗੀ। ਗ੍ਰੈਜੂਏਟ ਕਨਸਟੀਟੂਐਂਸੀ ਹੀ ਇੱਕ ਇਹੋ ਜਿਹੀ ਕਨਸਟੀਟੂਐਂਸੀ ਸੀਗੀ ਜਿਹੜੀ ਸਟੂਡੈਂਟ ਦੇ ਹਿੱਤਾਂ ਦੀ ਗੱਲ ਕਰਦੀ ਸੀ। ਕੋਈ ਵੀ ਕਿਸੇ ਵੀ ਮੁੱਦੇ ਦੀ ਗੱਲ ਹੁੰਦੀ ਸੀ, ਉਹ ਇਹ ਅੱਗੇ ਚੱਕਦੇ ਸੀਗੇ। ਕੋਈ ਫੀਸਾਂ ਦਾ ਰੌਲਾ ਹੁੰਦਾ ਸੀਗਾ, ਗ੍ਰੈਜੂਏਟ ਕੌਂਸਲ ਵਾਲੇ ਮੈਂਬਰ ਹੁੰਦੇ ਸੀਗੇ ਜਿਹੜੇ ਆਵਾਜ਼ ਚੱਕ ਕੇ ਇਸ ਮੁੱਦੇ ਨੂੰ ਚੱਕ ਕੇ ਤੇ ਉਹਨੂੰ ਸਹੀ ਰਿਜ਼ਲਟ ਤੱਕ ਲੈ ਕੇ ਜਾਂਦੇ ਸੀ। ਇਹੋ ਜਿਹਾ ਕਿਉਂ ਵਿਤਕਰਾ ਹੋ ਰਿਹਾ ਹੈਗਾ ਪੰਜਾਬ ਨਾਲ ਵੀ ਇਹ ਯੂਨੀਵਰਸਿਟੀ, ਇਹ ਸਿੰਡੀਕੇਟ, ਇਹ ਸੈਨੇਟ ਉਹਨਾਂ ਦੇ ਹੱਥੋਂ ਖੋਈ ਜਾ ਰਹੀ ਹੈ?
ਬਈ ਆਪਾਂ ਸਾਰਿਆਂ ਨੂੰ ਮਤਲਬ ਜਾਣੂ ਇਸ ਚੀਜ਼ ਤੋਂ ਕਿ Punjab University ਤੋਂ ਵੱਡੇ ਵੱਡੇ ਲੀਡਰ, ਬਹੁਤ ਜ਼ਿਆਦਾ ਪੋਲਿਟਿਕਸ ਸਾਰੀ ਪੰਜਾਬ 'ਚ ਹੀ, ਸੀਐਮ ਤੱਕ ਲਗਾ ਲਓ ਆਪਾਂ, ਜਾਂ ਯੂਨੀਵਰਸਿਟੀ ਤੋਂ ਹੀ ਨਿਕਲਦੇ ਆ। ਸੋ ਇਸ ਮੁੱਦੇ ਦੇ ਹੱਕ ਲਈ ਆਪਾਂ ਮਤਲਬ ਕੌਣ ਕੌਣ ਆ ਕੇ ਬਾਈ ਆਪਣੇ ਨਾਲ ਖੜ ਰਿਹਾ? ਜਿੱਦਾਂ ਰਾਤ ਦੀ ਖਬਰਾਂ ਵਾਇਰਲ ਹੋਈਆਂ, ਬਾਈ ਬੱਬੂ ਮਾਨ ਆਏ ਸੀਗੇ, ਅਮਿਤੋਜ ਮਾਨ ਜੀ ਸੀਗੇ, ਤੇ ਕੌਣ ਕੌਣ ਬਾਈ ਸਾਥ ਦੇ ਰਹੇ ਤੇ ਕੀ ਮੰਗ ਹੈ ਤੁਹਾਡੀ ਬਾਈ, ਮਤਲਬ ਕੀ ਸੋਚ ਚਾਹੁੰਦੇ ਆਪਾਂ ਜੀ ਸਾਰੇ?
ਜਿਹੜਾ ਹੁਣ ਆਪਣਾ ਸੈਨੇਟ ਵਾਲਾ ਧਰਨਾ ਚੱਲ ਰਿਹਾ ਹੈਗਾ, ਇਹਦਾ ਅੱਜ ਆਪਣਾ ਚੌਥਾ ਦਿਨ ਲਾ ਲਓ ਨਾ, ਚੌਥਾ ਦਿਨ ਹੈਗਾ। ਇਹ ਤੋਂ ਪਹਿਲਾਂ 7-8 ਦਿਨ ਤੋਂ ਜਿਹੜਾ ਐਫੀਡੇਵਿਟ ਵਾਲਾ ਧਰਨਾ ਚੱਲ ਰਿਹਾ ਸੀ, ਜਿਹੜੀ ਕਿ ਮੰਗ ਕੱਲ ਇਹਨਾਂ ਨੇ ਵਾਪਸ ਲੈ ਲਈ ਹੈਗੀ ਆ, ਅਥਾਰਟੀ ਨੇ ਆਪਦਾ ਐਫੀਡੇਵਿਟ ਵਾਲਾ ਡਿਸੀਜਨ ਵਾਪਸ ਲੈ ਲਿਆ ਹੈਗਾ। ਉਹਨੂੰ ਮਿਲਾ ਕੇ ਤੇ ਅੱਜ ਆਪਣਾ ਚੌਥਾ ਦਿਨ ਸੈਨੇਟ ਵਾਲਾ ਧਰਨਾ ਚੱਲ ਰਿਹਾ ਹੈਗਾ। ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆਪਣੇ ਐਮਪੀ ਸਾਹਿਬ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਕੰਗ ਜੀ ਆਏ ਸੀਗੇ। ਕੱਲ ਫਾਰਮਰ ਸੀਐਮ ਜਿਹੜੇ ਚਰਨਜੀਤ ਚੰਨੀ ਹੈਗੇ ਆ, ਪੰਜਾਬ ਦੇ ਸੀਐਮ ਰਹੇ ਹੈਗੇ ਆ, ਉਹ ਆ ਕੇ ਇੱਥੇ ਸਾਨੂੰ ਆਸ਼ਵਾਸਨ ਦੇ ਕੇ ਗਏ ਆ ਵੀ ਅਸੀਂ ਲੋਕ ਸਭਾ ਤੱਕ ਇਹਦੀ ਆਵਾਜ਼ ਚੱਕਾਂਗੇ।
ਬਿਲਕੁਲ ਬਿਲਕੁਲ
ਹੁਣ ਅਸੀਂ ਜਿਹੜੇ ਇੱਥੋਂ ਦੇ ਐਕਸ ਸਟੂਡੈਂਟ, ਹੁਣ ਮੈਂ Punjab University ਦਾ ਲਾਅ ਦਾ ਸਟੂਡੈਂਟ ਰਿਹਾ ਹੈਗਾ, ਅੱਜ ਮੈਂ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਹੈਗਾ। ਮੈਂ ਕੀ ਕਰ ਸਕਦਾ? ਆ ਕੇ ਇੱਥੇ ਬਹਿ ਕੇ ਆਵਾਜ਼ ਚੱਕ ਸਕਦਾ, ਗੇਟਾਂ ਦੇ ਅੰਦਰ ਤੱਕ ਪੂਰਾ ਆਪਦਾ ਪ੍ਰਦਰਸ਼ਨ ਕਰ ਸਕਦੇ ਹਾਂ, ਅਸੀਂ ਆਵਾਜ਼ ਚੱਕ ਸਕਦੇ ਹਾਂ। ਜਿਹੜੇ ਸਾਡੇ ਵੱਡੇ ਲੀਡਰ ਬਾਹਰੋਂ ਆ ਕੇ ਸਾਨੂੰ ਸ਼ਮੂਲੀਅਤ ਦਿੰਦੇ ਹੈਗੇ ਆ, ਇਹੀ ਉਹ ਲੀਡਰ ਹੈਗੇ ਆ ਜਿਹੜੇ ਬਾਹਰ ਜਾ ਕੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਆਪਦੀ ਆਵਾਜ਼ ਚੱਕ ਕੇ ਤੇ ਇਹਨੂੰ ਇੱਕ ਸਹੀ ਢਾਂਚੇ ਨੂੰ ਦੁਬਾਰੇ ਉਸੇ ਪੁਆਇੰਟ ਤੇ ਲਿਆ ਕੇ, ਜਿਹੜੇ 91 ਮੈਂਬਰਾਂ ਦੀ ਇਹਨਾਂ ਦਾ ਢਾਂਚਾ ਸੀਗਾ ਸੈਨੇਟ ਦਾ, ਉਹ ਦੁਬਾਰੇ ਉਹਨੂੰ ਬਹਾਲ ਕਰਾ ਸਕਦੇ ਹੈਗੇ, ਉਹ ਪਾਵਰ ਰੱਖਦੇ ਆ। ਇਸੇ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੁਬਾਰੇ ਇਹ ਸੱਦਾ ਦੇਣਾ ਚਾਹੂੰਗਾ ਵੀ ਵੱਧ ਚੜ ਕੇ, ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਚੰਨੀ ਜੀ ਆਏ ਸੀਗੇ, ਉਸ ਤੋਂ ਬਾਅਦ ਪਰਮਬੰਸ ਸਿੰਘ ਰੋਮਾਣਾ ਜੀ, ਬੰਟੀ ਰੋਮਾਣਾ ਫਰੀਦਕੋਟ ਤੋਂ ਅਕਾਲੀ ਦਲ ਦੇ ਵੱਡੇ ਲੀਡਰ ਹੈਗੇ ਆ, ਉਹ ਆ ਕੇ ਸ਼ਮੂਲੀਅਤ ਦੇ ਕੇ ਗਏ ਆ।
ਬੰਟੀ ਰੋਮਾਣਾ ਜੀ
ਕਾਫੀ ਇਸ ਤਰ੍ਹਾਂ ਦੇ ਲੀਡਰ ਹੁਣ ਸਰਬਜੀਤ ਖਾਲਸਾ ਜੀ ਤੇ ਅੰਮ੍ਰਿਤਪਾਲ ਐਮਪੀ ਜਿਹੜੇ ਹੈਗੇ, ਉਹਨਾਂ ਦੇ ਫਾਦਰ ਸਾਹਿਬ ਆ ਕੇ ਗਏ ਹੈਗੇ ਆ। ਜਿਹੜੇ ਸਰਬਜੀਤ ਖਾਲਸਾ ਜੀ ਐਮਪੀ ਹੈਗੇ ਆ, ਉਹ ਆਪਣਾ ਦੂਜੀ ਵਾਰੀ ਪਹਿਲੇ ਦਿਨ ਜਦੋਂ ਧਰਨਾ ਸ਼ੁਰੂ ਹੋਇਆ ਉਸ ਦਿਨ ਵੀ ਆ ਕੇ ਉਹ ਇੱਥੇ ਆ ਕੇ ਨਾਲ ਸਾਡੇ ਬਹਿ ਕੇ ਗਏ ਆ, ਗੱਲਬਾਤ ਕਰਕੇ ਗਏ ਆ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਵੀ ਅਸੀਂ ਮੋਢੇ ਨਾਲ ਮੋਢਾ ਮਿਲਾ ਕੇ ਤੁਹਾਡੇ ਨਾਲ ਚੱਲਾਂਗੇ। ਆਏ ਹਰ ਰੋਜ਼ ਆਪ ਹੀ ਲੀਡਰ ਆ ਕੇ ਸਾਡੇ ਨਾਲ ਜੁੜ ਰਹੇ ਹੈਗੇ ਆ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਸ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਵੀ ਰਿਕੁਐਸਟ ਕਰਨਾ ਚਾਹੂੰਗਾ ਵੀ ਇਹ ਆਪਣੇ ਸਾਰਿਆਂ ਦੀ ਹੋਂਦ ਦੀ ਲੜਾਈ ਹੈ ਕਿ ਕੋਈ ਸਾਡੇ ਇਕੱਲੇ ਜਿਹੜੇ ਐਕਸ ਸਟੂਡੈਂਟ ਹੈ ਇੱਥੋਂ ਦੇ ਉਹਨਾਂ ਦੇ, ਜਾਂ ਕੋਈ ਜਿਹੜੇ ਮੌਜੂਦਾ ਸੈਨੇਟਰ ਹੈਗੇ ਆ, ਮੌਜੂਦਾ ਹੀ ਕਹੂੰਗਾ ਉਹਨਾਂ ਨੂੰ ਮੈਂ, ਕਿਉਂਕਿ ਆਪਣੇ ਹਿਸਾਬ ਨਾਲ ਟੈਕਨੀਕਲਿਟੀ ਤਾਂ ਹਜੇ ਉਹ ਸੈਨੇਟ ਮੈਂਬਰ ਹੈਗੇ ਆ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਤੁਸੀਂ ਵੱਧ ਚੜ ਕੇ ਅੱਗੇ ਆਓ, ਇਸ ਮੁਹਿੰਮ ਦਾ, ਇਸ ਐਜੀਟੇਸ਼ਨ ਦਾ ਹਿੱਸਾ ਬਣੋ, ਮੋਢੇ ਨਾਲ ਮੋਢਾ ਮਿਲਾ ਕੇ ਸਾਡੇ ਨਾਲ ਖੜੋ ਵੀ ਇਸ ਨੂੰ ਆਪਾਂ ਇੱਕ ਸਹੀ ਰਿਜ਼ਲਟ ਤੇ ਲੈ ਕੇ ਆ ਸਕੀਏ ਤੇ ਜਿਹੜੀ ਪੁਰਾਣੀ ਸੈਨੇਟ ਸਿੰਡੀਕੇਟ ਸੀ ਉਹਨੂੰ ਮੁਕੰਮਲ ਤੌਰ ਤੇ ਉਸੇ ਤਰ੍ਹਾਂ ਦੁਬਾਰੇ ਸੈਟਅਪ ਕਰਵਾ ਸਕੀਏ।
ਤੇ ਬਾਈ ਆਪਾਂ ਹੁਣ ਅੱਗੇ ਦੀ ਵਿਉਂਤਬੰਦੀ ਬਾਰੇ ਕੁਛ ਜੀ, ਅੱਗੇ ਆਵਾਜ਼ ਕੁਛ ਹੋਵੇ ਕੋਈ।
ਅੱਗੇ ਦੀ ਵਿਉਂਤਬੰਦੀ ਜੀ, ਸਾਰੇ ਨਾਲੋਂ ਵੱਡਾ ਮੈਨੂੰ ਇਸ ਮੋਰਚੇ ਦੇ ਵਿੱਚ ਇਹ ਚੀਜ਼ ਲੱਗੀ ਹੈਗੀ ਹੈ ਵੀ ਇਹ ਮੋਰਚਾ ਜਿਹੜਾ ਹੈਗਾ ਉਹ ਕਿਸੇ ਇੱਕ ਪਾਰਟੀ ਦਾ ਨਹੀਂ ਹੈਗਾ।
ਬਿਲਕੁਲ।
ਸਾਰੀਆਂ ਪਾਰਟੀਆਂ ਇੱਥੇ ਸ਼ਿਰਕਤ ਕਰ ਰਹੀਆਂ, ਅੱਡ ਅੱਡ ਪਾਰਟੀਆਂ ਦੇ ਪੋਲੀਟੀਕਲ ਲੀਡਰ ਆ ਕੇ ਇੱਥੇ ਸ਼ਿਰਕਤ ਕਰ ਰਹੇ ਹੈਗੇ ਆ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜਾ ਅਸੀਂ ਵੀ ਪਾਰਟੀਆਂ ਦੇ ਕਿਸੇ ਕੋਈ ਆਏਂ ਨਹੀਂ ਹੈਗਾ, ਇੱਕੋ ਹੀ ਬੈਨਰ ਲੱਗਿਆ ਹੋਇਆ ਇੱਥੇ।
ਹਾਂਜੀ।
ਉਸ Punjab University ਬਚਾਓ ਮੋਰਚੇ ਦੇ ਅਧੀਨ ਅਸੀਂ ਸਾਰੇ ਥੱਲੇ ਬੈਠੇ ਹਾਂ।
ਕਿਸੇ ਇੱਕ ਪਾਰਟੀ ਦਾ ਨਹੀਂ ਹੈਗਾ। ਬਾਕੀ ਇਹ ਵੀ ਆ ਬਾਈ ਗੱਲ, ਜਿਵੇਂ ਬਾਈ ਦੀਪ ਸਿੱਧੂ ਅਕਸਰ ਹੀ ਕਹਿੰਦੇ ਸੀਗੇ ਕਿ ਜਿਵੇਂ ਦਿੱਲੀ ਧਰਨਾ ਲੱਗਿਆ ਸੀਗਾ ਕਿ ਫਸਲਾਂ ਦਾ ਨਹੀਂ ਹੈਗਾ, ਇਹ ਨਸਲਾਂ ਨੂੰ ਬਚਾਉਣ ਦਾ ਹੈਗਾ, ਤੇ ਇਹ ਕਿਸੇ ਪਾਰਟੀ ਨੂੰ ਬਚਾਉਣ ਦਾ ਨਹੀਂ, ਇੱਕ ਪੰਜਾਬ ਦੀ ਯੂਨੀਵਰਸਿਟੀ ਨੂੰ, ਹਰੇਕ ਪੰਜਾਬ ਦੇ ਸਟੂਡੈਂਟ ਤੇ ਪ੍ਰਭਾਵ ਪੈਣਾ ਇਸ ਚੀਜ਼ ਦਾ।
ਕਿਸੇ ਇੱਕ ਪਾਰਟੀ ਦਾ ਨਹੀਂ ਹੈਗਾ। ਹਾਂਜੀ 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 ਨਸਲਾਂ ਨੂੰ ਬਚਾਉਣ ਦਾ ਮਸਲਾ ਹੈਗਾ ਜੀ, ਬਿਲਕੁਲ ਹਾਂ, ਪ੍ਰਭਾਵ ਪੈਣਾ ਹੈਗਾ।
ਬਿਲਕੁਲ ਜੀ।
ਤੇ ਇਸੇ ਕਰਕੇ ਜਦੋਂ ਫਿਰ ਪ੍ਰਭਾਵ ਪੈਣਾ, ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈਗੀ ਹੈ ਵੀ ਹਰੇਕ ਸਟੂਡੈਂਟ ਤੇ ਜੇ ਪ੍ਰਭਾਵ ਪੈਣਾ ਤਾਂ ਉਹਨਾਂ ਨੂੰ ਆਪ ਹੀ ਵੱਧ ਚੜ੍ਹ ਕੇ ਅੱਗੇ ਆ ਕੇ ਇਸ ਮੋਰਚੇ ਨੂੰ ਮਜ਼ਬੂਤ ਕਰਨਾ ਚਾਹੀਦਾ।
ਬਿਲਕੁਲ
ਤੇ ਜਿਹੜਾ ਤੁਸੀਂ ਅੱਗੇ ਦੇ ਪ੍ਰੋਗਰਾਮ ਦੀ ਗੱਲ ਕੀਤੀ ਹੈ, ਉਹ ਇਹ ਹੈਗੀ ਹੈ ਜੀ 10 ਤਰੀਕ ਨੂੰ, 10/11/2025 ਨੂੰ 10 ਵਜੇ ਕੰਪਲੀਟ ਬੰਦ ਕੀਤਾ ਜਾਣਾ ਹੈਗਾ ਯੂਨੀਵਰਸਿਟੀ ਨੂੰ।
ਜੀ।
ਜਿਹੜੇ ਗੇਟ ਹੈਗੇ ਉਹਨਾਂ ਤੇ ਕੰਪਲੀਟ ਜਿਹੜੇ ਆਪਣੇ ਮੋਰਚੇ ਨੂੰ ਉਹਨਾਂ ਨੂੰ ਬੰਦ ਕਰਕੇ, ਕੰਪਲੀਟ ਬਾਈਕਾਟ ਕਰਕੇ ਇੱਥੇ ਬੰਦ ਕਰਨਾ ਹੈਗਾ।
ਜੀ ਜੀ।
ਸਟੂਡੈਂਟਸ ਨੇ ਤੇ ਹੋਰ ਸਾਰੇ ਜਿਹੜੀਆਂ ਪਾਰਟੀਆਂ ਆ ਕੇ ਇੱਥੇ ਨਾਲ ਸਾਡੇ ਸ਼ਿਰਕਤ ਕਰਨਗੀਆਂ।
ਠੀਕ ਹੈ ਜੀ।
ਤੇ ਉਹ ਮੈਂ ਸਾਰਿਆਂ ਨੂੰ ਸੱਦਾ ਦਿੰਦਾ ਹੈਗਾ ਵੀ ਵੱਧ ਚੜ੍ਹ ਕੇ ਸਾਰੇ ਯੂਨੀਵਰਸਿਟੀ ਦੇ ਸਟੂਡੈਂਟ, ਹੋਰ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ, ਜਿਹੜੇ ਕਲਾਕਾਰ ਮੇਰੇ ਵੀਰ ਭਰਾ ਹੈਗੇ ਆ, ਸਾਰੇ ਵੱਧ ਚੜ੍ਹ ਕੇ ਜ਼ਰੂਰ ਆ ਕੇ ਸਾਥ ਦਿਓ ਤੇ ਇਸ ਮੋਰਚੇ ਨੂੰ ਆਪਾਂ ਇੱਕ ਸਹੀ ਤਰੀਕੇ ਨਾਲ ਸਹੀ ਨਤੀਜੇ ਤੇ ਲਿਜਾ ਸਕੀਏ। Thank you so much.
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
Thank you.